ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਸਰਵਣ ਕਰੋ। ਉਥੇ ਕੋਈ ਨਾ ਤੇਰਾ ਮੇਰਾ ਏ, ਬਸ ਚਾਰੋਂ ਤਰਫ ਹਨੇਰਾ ਏ। ਓਏ ਉਥੇ ਹੋਣਾ ਅੰਬਲਾਂ ਨਾਲ ਸਵੇਰਾ ਏ। ਤੇ ਪੜ੍ਹ ਲਾ ਵਾਹਿਗੁਰੂ ਜੀ, ਜਪ ਲੋ ਵਾਹਿਗੁਰੂ। ਪੰਛੀ ਵਾਂਗੂੰ ਉੱਡ ਜਾਣਾ ਇੱਕ ਦਿਨ ਮਾਰ ਉਡਾਰੀ। ਹੋ ਕਦਰ ਉਹਨਾਂ ਦੀ ਪੈਣੀ ਉਥੇ ਸੱਜਣਾ, ਅੰਬੜ ਜਿਨ੍ਹਾਂ ਦੇ ਭਾਰੀ। ਤੇ ਹਰ ਸ਼ੈ ਛੱਡਣੀ ਪੈਣੀ ਓ ਬੰਦਿਆ, ਜਾਨ ਤੋਂ ਜਿਹੜੀ ਪਿਆਰੀ। ਕਿਸੇ ਅੱਜ ਤੁਰ ਜਾਣਾ, ਕਿਸੇ ਕੱਲ੍ਹ ਤੁਰ ਜਾਣਾ, ਭਾਊ ਸਭ ਨੇ ਵਾਰੋ ਵਾਰੀ। ਤੇ ਜਪ ਲੋ ਵਾਹਿਗੁਰੂ, ਪੜ੍ਹ ਲੋ ਵਾਹਿਗੁਰੂ। ਤੇਰੇ ਯਾਰ ਸੱਜਣ ਸਭ ਆਵਣਗੇ, ਤੈਨੂੰ ਚਿੱਟਾ ਸੂਟ ਪਵਾਵਣਗੇ। ਤੇਰੇ ਰਿਸ਼ਤੇਦਾਰ ਸਭ ਆਵਣਗੇ, ਅੰਤ ਵੇਰੀ ਨਾ ਹੋ, ਤੇਰੇ ਰਿਸ਼ਤੇਦਾਰ ਯਾਰ ਸੱਜਣ ਸਭ ਆਵਣਗੇ, ਤੈਨੂੰ ਚਿੱਟਾ ਸੂਟ ਪਵਾਵਣਗੇ ਤੇ ਤੈਨੂੰ ਹੱਥੀਂ ਲਾਂਬੂ ਲਾਵਣਗੇ। ਜਪ ਲੋ ਵਾਹਿਗੁਰੂ ਜੀ, ਪੜ੍ਹ ਲੋ ਵਾਹਿਗੁਰੂ। ਹੋ ਕੋਲ ਨਹੀਂ ਰੱਖਣਾ ਭੈਣ ਭਰਾਵਾਂ ਤੇ ਪਲ ਵਿੱਚ ਲਾਂਬੂ ਲਾਉਣਾ। ਲੈ ਜਾਣਾ ਸਭ ਨੇ ਚੁੱਕ ਕੇ ਤੈਨੂੰ, ਇੱਕ ਪਲ ਨਹੀਂ ਲਾਉਣਾ। ਉਸ ਦਿਨ ਭਾਊ ਰੁੱਸੇ ਨੂੰ ਤੈਨੂੰ ਕਿਸੇ ਨੀ ਆਣ ਮਨਾਉਣਾ। ਤੇ ਜਪ ਲਾ ਵਾਹਿਗੁਰੂ ਜੀ, ਪੜ੍ਹ ਲੋ ਵਾਹਿਗੁਰੂ। ਹੋ ਚੰਗੀ ਕਰੇ ਤੇ ਚੰਗੀ ਹੋਸੇ ਤੇ ਮੰਦੀ ਕਰੇ ਤੇ ਮੰਦੀ। ਹੋਏ ਉਥੇ ਸ਼ਬਦ ਗੁਰੂ ਦਾ ਹੋਵੇਗਾ ਤੇਰਾ ਸੰਗੀ। ਪੜ੍ਹ ਲੈ ਵਾਹਿਗੁਰੂ ਜੀ, ਜਪ ਲੋ ਵਾਹਿਗੁਰੂ, ਪੜ੍ਹ ਲੋ ਵਾਹਿਗੁਰੂ, ਜਪ ਲੋ ਵਾਹਿਗੁਰੂ। ਹੋ ਜਿਉਂ ਜਿਉਂ ਉਮਰ ਜ਼ਿਆਦਾ ਹੋਸੀ ਏ, ਸਫ਼ਰ ਜ਼ਿੰਦਗੀ ਦਾ ਹੀ ਘਟਦਾ ਜਾਂਦਾ।
ਇਹ ਸਫ਼ਰ ਤੇ ਸਭ ਨੇ ਜਾਣਾ, ਤੇ ਉੱਥੋਂ ਮੁੜ ਕੇ ਕੋਈ ਨਹੀਂ ਆਉਂਦਾ। ਸਦਾ ਨ ਰਹਿਣੀ ਦੁਨੀਆ ਲੋਕੋ, ਨਾ ਰਹਿਸੀ ਚੰਦ ਸਿਤਾਰੇ। ਉਹ ਸਭ ਸਫ਼ਰ ਤੇ ਜਾਂਦੇ ਵੇਖੇ, ਸਭ ਸਫ਼ਰ ਤੇ ਜਾਂਦੇ ਵੇਖੇ ਭਾਊ ਵਾਰੋ ਵਾਰੀ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਲਜ਼ਾਰ ਸਿੰਘ ਘਰਿਆਲਾ ਜੀ।